Welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਸਵੇਰੇ ਸਵੇਰੇ ਉੱਠ ਕੇ ਚਾਹ ਚੂਹ ਪੀ ਲਈ ਆਪਾਂ ਤੇ ਹੁਣ ਜਾ ਰਹੇ ਹਾਂ ਥੋੜਾ ਜਿਹਾ ਕੰਮ ਕਰਨ, ਆਟਾ ਉਟਾ ਗੁੰਨਣ। ਹੁਣ ਆਟਾ ਗੁੰਨ ਕੇ ਫਿਰ ਫੁਲਕੇ ਫੁਲਕੇ ਲਾਵਾਂਗੇ। ਤੇ ਬਾਹਰ ਨੂੰ ਉਸ ਟਾਈਮ ਥੋੜਾ ਥੋੜਾ ਠੰਡਾ ਹੈਗਾ ਤਾਂ ਮੈਂ ਦੇਖਦੀ ਹਾਂ, ਤੁਹਾਨੂੰ ਬਾਹਰ ਦਿਖਾਉਂਦੀ ਹਾਂ ਸਾਰਾ। ਬਾਹਰ ਜਾ ਰਹੀ ਹਾਂ ਹੁਣ, ਤੁਹਾਨੂੰ ਦਿਖਾਉਂਦੀ ਹਾਂ ਬਾਹਰ ਦਾ ਵਿਊ। ਆ ਦੇਖੋ, ਆ ਡੈਡੀ ਬੈਠੇ ਹੋਏ ਆ, ਨਹੀਂ ਚੜਿਆ। ਬਾਹਰ ਦੇਖੋ ਕਿਹੋ ਜਿਹਾ ਹੈ ਸਾਰਾ। ਹੁਣ ਅਸੀਂ ਤਰਬੂਜ ਖਾਣ ਲੱਗੇ ਆ। ਇਹ ਦੇਖੋ, ਆ ਡੱਬੇ 'ਚ ਤਰਬੂਜ ਪਿਆ ਤੇ ਆ ਫੋਗ ਹੈਗਾ। ਆਪਾਂ ਤਰਬੂਜ ਖਾ ਕੇ ਆਰਾਮ ਨਾਲ ਬਾਅਦ 'ਚ ਰੋਟੀ ਖਾਵਾਂ। ਸਵੇਰੇ ਸਵੇਰੇ ਤਰਬੂਜ ਹੀ ਖਤਮ ਕਰ ਲੈਂਦੇ ਆ। ਮੈਂ ਕਿਹਾ ਫਿਰ ਰੋਟੀ ਮੈਂ 12 ਵਜੇ ਤੱਕ ਖਾਵਾਂਗੇ ਆਪਾਂ, 12-1 ਵਜੇ ਤੱਕ ਰੋਟੀ ਖਾਵਾਂਗੇ।
ਇਹ ਲਾਲਚੀ ਜੀ ਜ਼ਿਆਦਾ ਵਾ।
लालची हैं ये जो बैठे हैं ना, ये सबसे बड़े लालची है। मेरे को जो बोलते हैं, लालची के देवता ये है। ਹਾਂ, ਝੂਠ ਕਿੰਨਾ ਬੋਲਦੇ ਇਹ। ਮੈਂ ਲਾਲਚੀ ਨਹੀਂ ਹੈਗੀ, ਮੈਨੂੰ ਸਿਰਫ ਹਾਂ ਚਿਪਸ ਜ਼ਿਆਦਾ ਪਸੰਦ ਹੈ, ਉਹ ਜ਼ਿਆਦਾ ਖਾਂਦੀ ਹਾਂ ਬਸ। ਪਸੰਦ ਨੂੰ ਹੀ ਲਾਲਚੀ ਕਹਿੰਦੇ, ਦੇਖ ਲੈ, ਇਹੋ ਜਿਹੇ ਬੰਦੇ ਆ ਸਾਡੇ ਇੰਡੀਆ 'ਚ। ਗਾਇਸ, ਮੈਂ ਹੁਣੇ ਭਾਂਡੇ ਧੋ ਕੇ ਹਟੀ ਸੀ, ਗੈਸ ਗੂਸ ਸਾਫ਼ ਕਰਕੇ ਹਟੀ ਸੀ। ਮੈਂ ਕਿਹਾ ਸਿੱਧਾ ਝਾੜਦਾ ਥੋੜ੍ਹੀ ਜਿਹੀ, ਇੱਥੇ ਸਾਰਾ ਗੰਦਾ ਪਿਆ ਵਾ। ਸਿੱਧਾ ਸਿੱਧਾ ਝਾੜ ਕੇ ਵਧੀਆ ਤਰੀਕੇ ਨਾਲ ਫਿਰ ਝਾੜੂ ਲਾਉਣੀ। ਹੁਣੇ ਮੈਂ ਝਾੜੂ ਨਹੀਂ ਲੈਣੀ, 10-11 ਵੱਜ ਗਏ ਨੇ, ਕੰਮ ਕੁਛ ਹੋਇਆ ਨਹੀਂ ਅੱਜ। ਮੈਂ ਕਿਹਾ ਫਿਰ ਫਟਾਫਟ ਕਰ ਦਿੰਦੇ ਹਾਂ। ਗਾਇਸ, ਮੈਂ ਨਾ ਥੋੜ੍ਹੀ ਜਿਹੀ ਸਫਾਈ ਕਰ ਰਹੀ ਸੀ, ਮੈਂ ਕਿਹਾ ਥੋੜ੍ਹੀ ਸਫਾਈ ਕਰ ਲਈ, ਗੰਦ ਪਿਆ ਇੱਥੇ ਮੇਰਾ। ਥੋੜ੍ਹਾ ਜਿਹੀ ਸਫਾਈ ਸਫਾਈ ਕਰਕੇ ਬੈੱਡ ਬੁੱਡ ਝਾੜ ਲਿਆ ਤੇ ਨਾਲ ਨਹਾ ਕੇ ਜੋਤ ਲਾਣੀ ਆ। ਫਿਰ ਉਸ ਤੋਂ ਬਾਅਦ ਬਸ ਹਾਲੇ ਨਹਾਇਆ ਵੀ ਨਹੀਂ, ਟਾਈਮ ਵੀ ਦੇਖੋ 10:30 ਹੋ ਗਏ ਨੇ ਤੇ ਮੈਂ ਨਹਾਉਣਾ ਵਾ ਹਾਲੇ। ਤੇ ਮੇਰੇ ਹਸਬੈਂਡ ਬੈਠੇ ਹੋਏ ਸੀ ਵਿਚਾਰੇ, ਕਹਿੰਦੇ ਜਲਦੀ ਨਹਾ ਲੈ, ਤਾਂ ਧੁੱਪ ਹੋ ਜੂਗੀ ਨਹੀਂ। ਹਾਲੇ ਝਾੜੂ ਲਾਣੀ ਆ, ਝਾੜੂ ਲਾ ਕੇ ਫਿਰ ਨਹਾਉਣ ਜਾਊਂਗੀ। ਬਸ ਕੰਮ ਤੇ ਅੱਜ ਮੇਰਾ ਹੋ ਹੀ ਗਿਆ ਵਾ, ਪ੍ਰੋਪਰ ਸਾਰੇ ਹੀ ਹੋ ਗਿਆ। ਮੈਂ ਕਿਹਾ ਥੋੜ੍ਹੀ ਜਿਹੀ ਸਫਾਈ ਕਰਦਾ, ਤੇ ਮੇਰਾ ਗੰਦ ਪਿਆ ਹੁੰਦਾ ਇੱਦਾਂ ਆਹ ਸਾਰਾ।
ਅੱਜ ਇਹਦੇ ਵਲੌਗ ਮੈਂ ਬਣਾ ਰਿਹਾ ਤੇ ਦੱਸਿਓ ਆਵਾਜ਼ ਕਿਹੋ ਜਿਹੀ ਆ ਰਹੀ ਹੈ ਤੇ ਵਲੌਗ ਕਿਹੋ ਜਿਹਾ ਬਣ ਰਿਹਾ।
ਹਾਂ, ਕਈ ਕਮੈਂਟ 'ਚ ਕਹਿੰਦੇ ਹੋ ਕਿ ਤੁਹਾਡੀ ਆਵਾਜ਼ ਕਲੀਅਰ ਨਹੀਂ ਆਉਂਦੀ ਜਾਂ ਕੁਛ ਵੀ, ਤੇ ਤੁਸੀਂ ਜ਼ਰੂਰ ਦੱਸਿਓ ਕਿ ਆਵਾਜ਼ ਕਲੀਅਰ ਆਉਂਦੀ ਹੈ ਜਾਂ ਨਹੀਂ।
ਕਿ ਅੱਜ ਆਵਾਜ਼ ਕਿਹੋ ਜਿਹੀ ਆ ਰਹੀ ਹੈ, ਇਹ ਜ਼ਰੂਰ ਦੱਸਿਓ।
ਤੇ ਮੈਂ ਥੋੜਾ ਜਿਹਾ ਸਫਾਈ ਕਰਨਾ, ਇੱਥੇ ਮਿੱਟੀ ਮਿੱਟੀ ਸਾਡੀ ਉੱਡਦੀ ਬਹੁਤ ਆ, ਬਹੁਤ ਮਿੱਟੀ ਉੱਡਦੀ ਆ ਸਾਡੇ ਇੱਥੇ। ਮੈਂ ਥੋੜਾ ਜਿਹਾ ਇੱਥੇ ਵੀ ਕੱਪੜਾ ਡਸਟਿੰਗ ਡੁਸਟਿੰਗ ਕਰਦਾ, ਸਾਰੀ ਮਿੱਟੀ ਉੱਡਦੀ ਹੈ ਇੰਨੀ, ਕਿੰਨੀ ਮਿੱਟੀ ਉੱਡਦੀ ਆ, ਸਾਰੀ ਸਫਾਈ ਕਰਨੀ ਪੈਣੀ ਆ। ਆ ਦੇਖੋ, ਸਾਰੀ ਸਫਾਈ ਕਰਕੇ ਥੋੜਾ ਵਧੀਆ ਤਰੀਕੇ ਨਾਲ ਸਾਫ ਸੁਥਰਾ ਜਿਹਾ ਹੋ ਜਾਂਦਾ ਇੱਥੇ। ਆ ਦੇਖੋ।
ਇੰਨੀ ਫਿਰੀ ਮਿੱਟੀ ਇੰਨੀ ਸਾਫ਼ ਨਹੀਂ ਹੁੰਦੀ, ਰੋਜ਼ ਮੈਂ ਡਸਟਿੰਗ ਕਰਦੀ ਹਾਂ ਸਾਰੀ। ਗਾਇਸ, ਮੈਂ ਝਾੜੂ ਲਾਉਣ ਲੱਗੀ ਸੀ ਤਾਂ ਮੇਰਾ ਹਸਬੈਂਡ ਨਾ ਬਹੁਤ ਜ਼ਿਆਦਾ ਖਰਾਬ ਹੈਗਾ।
ਹਾਂ।
ਮੈਨੂੰ ਇੰਨਾ ਪਤਾ ਲੱਗ ਗਿਆ ਵਾ। ਹਾਂ।
ਕੀ ਪਤਾ ਲੱਗਿਆ ਤੈਨੂੰ?
ਇਹ ਹਮੇਸ਼ਾ ਬੋਲਦੇ ਹੀ ਰਹਿੰਦੇ ਆ ਮੈਨੂੰ, ਇਹ ਕਰੋ ਕਰ। ਮੈਂ ਕੀ ਕੀ ਕਰਾਂ? ਆਪ ਤਾਂ ਉੱਥੇ ਬੈੱਡ ਤੇ ਬਹਿ ਕੇ ਗੇਮ ਖੇਡਦੇ ਰਹਿੰਦੇ ਆ ਸਾਰੇ ਦਿਨ।
ਫਿਰ ਹਾਂ ਹੂੰ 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 ਕਰੀ ਜਾਊਗੀ।
ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ।
ਤੇਰਾ ਘਰ ਵਾਲਾ।
ਪਤਾ ਹੋ ਨਾ, तभी मैं चुप रहती, नहीं होती फिर बताते हैं। ਮੈਂ ਝਾੜੂ ਲਾ ਰਹੀ ਸੀ।
ਹਾਂ।
ਅੱਜ ਮੈਨੂੰ ਬਹੁਤ ਬਹੁਤ ਜ਼ਿਆਦਾ ਗੁੱਸਾ ਆ ਰਿਹਾ, ਬਹੁਤ ਜ਼ਿਆਦਾ ਗੁੱਸਾ। ਮੇਰਾ ਦਿਲ ਕਰ ਰਿਹਾ ਇੱਕ ਅੱਧੀ ਦਾ ਸਿਰ ਫੋੜ। ਇਹ ਦੇਖੋ।
ਆ ਦੇਖਿਆ, ਹੁਣ ਆ ਮੈਨੂੰ ਮਾਰ ਰਹੀ ਹੈ।
ਮੈਂ ਨਹੀਂ ਮਾਰੀ, ਝਾੜੂ ਵੀ ਨਹੀਂ ਲਾਉਣ ਦਿੰਦੇ ਮੈਨੂੰ ਆ। ਬੰਦਾ ਮਾੜਾ ਮੋਟਾ ਹੋਣਾ ਚਾਹੀਦਾ, ਇੰਨੇ ਵੱਡੇ ਹੋ ਗਏ, ਸਮਝਦਾਰ ਬਿਲਕੁਲ ਵੀ ਨਹੀਂ ਹੈਗੇ।
ਓਏ ਹੋਏ ਹੋਏ, ਇਹ ਮਹਾਰਾਜਾ ਰਣਜੀਤ ਸਿੰਘ।
ਹਾਂ, ਮੈਂ ਰਣਜੀਤ ਸਿੰਘ ਸਮਝਦਾਰ ਹੂੰ। ਤੁਸੀਂ ਲੈ ਜਾਓ।
ਆ ਦੇਖੋ, ਇਹ ਕੀ ਕਰੀ ਜਾਂਦੀ ਹੈ, ਇਹਨੂੰ ਦੇਖ ਲੈ ਕੀ ਕਰ ਰਹੀ ਹੈ।
ਤੁਸੀਂ ਇੱਥੇ ਚੱਲ ਜਾਓ ਚੁੱਪਚਾਪ, ਠੀਕ ਹੈ ਨਾ? ਵੀਡੀਓ ਬੰਦ ਕਰ ਦਿਓ ਹੁਣ।
ਲੈ।
ਸਹੀ ਕਹਿ ਰਹੀ ਹਾਂ।
ਲੈ।
ਕਰ ਦੋ ਬੰਦ।
ਲੈ।
ਕੇਲੇ।
ਕੇਲੇ? ਕੇਲੇ ਕੀ ਕਰਨੇ ਆ?
ਤੁਸੀਂ ਕਹਿੰਦੇ ਲੈ ਲੈ।
ਜੀ ਜੋਤੀ ਬਣਾ ਕੇ ਲਿਆਈ ਹੈ ਪੂੜਾ ਤੇ ਨਾਲ ਚਾਹ, ਪਰ ਇਹ ਹੈ ਕਿ ਬਹੁਤ ਗੁੱਸੇ 'ਚ ਬਣਾ ਕੇ ਲੈ ਕੇ ਆਈ ਹੈ। ਲੜਾਈ ਵੀ ਬਹੁਤ ਹੋਈ ਆ, ਉਹ ਵੀ ਬਹੁਤ ਲੜੀ ਹੈ ਮੇਰੇ ਨਾਲ। ਬਣਾਉਂਦੀ ਨਹੀਂ ਸੀਗੀ, ਕਹਿੰਦੀ ਮੈਂ ਨਹੀਂ ਬਣਾਉਣਾ।
ਇਸ ਸ਼ਾਮ ਦੇ 4 ਵੱਜ ਚੁੱਕੇ ਨੇ ਤੇ ਕੱਪੜੇ ਕੁੱਪੜੇ ਦੇਖੋ, ਦੋ ਪਜਾਮਾ ਟੀ-ਸ਼ਰਟ ਜਿਹੇ ਧੋਤੇ ਸੀ ਅੱਜ ਆਪਣੇ ਵਾਸਤੇ। ਤੇ ਦੇਖੋ, ਚਾਹ ਬਣਾਉਣ ਜਾ ਰਹੀ ਹਾਂ। ਚਾਹ ਵੀ ਉੱਥੇ ਹੀ ਭੁੱਲ ਗਈ ਸੱਚ ਕਮਰੇ 'ਚ। ਚਾਬੀ ਦਿਓ, ਚਾਬੀ, ਚਾਬੀ ਭੁੱਲ ਗਈ ਸੀ। ਜਿੰਦਾ ਲਾ ਕੇ ਰੱਖ ਦੇਣਾ, ਉੱਥੇ ਚੋਰੀਆਂ ਚਕਾਰੀਆਂ ਬਹੁਤ ਹੁੰਦੀਆਂ ਨੇ, ਕਿਸੇ ਦਾ ਕੋਈ ਪਤਾ ਨਹੀਂ, ਸਿਲੰਡਰ ਹੀ ਚੱਕ ਕੇ ਲੈ ਜਾਣ। ਤਾਂ ਮੈਂ ਫਿਰ ਜਿੰਦਾ ਜਿੰਦਾ ਲਾਤਾ ਸੀ। ਧੁੱਪ ਬਹੁਤ ਹੋ ਗਈ ਇੱਧਰ, ਮੈਂ ਜਿੰਦਾ ਖੋਲ੍ਹ ਲੈਂਦੀ ਹਾਂ ਬਸ। ਉਸ ਤੋਂ ਬਾਅਦ ਜਿੰਦਾ ਲਾਇਆ ਹੋਇਆ, ਕਿਉਂਕਿ ਅੱਜ ਕੱਲ੍ਹ ਇੱਥੇ ਚੋਰੀ ਚਕਾਰੀਆਂ ਬਹੁਤ ਹੁੰਦੀਆਂ ਨੇ। ਤਾਂ ਆਪਾਂ ਜਿੰਦਾ ਲਾਤਾ ਆ, ਜਿੰਦਾ ਇੱਥੇ ਟੰਗਤਾ। ਹੁਣ ਆਪਾਂ ਚਾਹ ਬਣਾਉਣੀ ਆ, ਚਾਹ ਚੂਹ ਬਣਾ ਕੇ ਫਿਰ ਆਰਾਮ ਨਾਲ ਪੀਵਾਂਗੇ, ਹੋਰ ਕੀ ਕਰਨਾ। ਖਾਓ ਤੇ ਪੀਓ ਤੇ ਐਸ਼ ਕਰੋ ਬਸ। ਆ ਦੇਖੋ, ਦੁੱਧ ਪਿਆ ਵਾ ਤੇ ਆ ਚਾਹ ਬਣਨ ਲੱਗੀ ਆ। ਚਾਹ ਨੂੰ ਉਬਾਲਾ ਕਿੰਨਾ ਆ ਰਿਹਾ, ਚਾਹ ਉਬਲ ਗਈ ਹੈ ਤੇ ਬਸ ਇਹਦੇ ਵਿੱਚ ਹੁਣ ਆਪਾਂ ਦੁੱਧ ਪਾਉਣਾ ਤੇ ਦੁੱਧ ਪਾਵਾਂਗੇ ਹੁਣ ਚਾਹ ਦੇ ਵਿੱਚ। ਆ ਹੁਣ ਚਾਹ ਦਾ ਕਲਰ ਦੇਖੋ ਕਿੰਨਾ ਫਟਾਫਟ ਚੇਂਜ ਹੋਇਆ। ਆ ਦੁੱਧ ਪਾਤਾ ਵਾ ਥੋੜ੍ਹਾ ਜਿਹਾ। ਆਹਾ, ਚਾਹ ਦੇਖੋ ਕਿੰਨੀ ਸੋਹਣੀ ਬਣ ਗਈ ਹੈ। ਹੁਣ ਚਾਹ ਨੂੰ ਉਬਾਲਾ ਆਊਗਾ ਥੋੜ੍ਹੀ ਦੇਰ ਬਾਅਦ। ਦੇਖੋ, ਚਾਹ ਬਣ ਚੁੱਕੀ ਹੈ ਤੇ ਆ ਇੱਕ ਕੱਪ ਆ ਹੈਗਾ ਤੇ ਇੱਕ ਕੱਪ ਹੋਰ ਲੈ ਲੈਂਦੇ ਆਪਾਂ। ਆ ਇੱਕ ਕੱਪ ਆ ਹੈਗਾ, ਆ ਕੱਪ ਪਿਆ ਸਾਡੇ।
ਤੇ ਆ ਦੋ ਕੱਪ ਲੈ ਲਿਆ, ਚਾਹ ਉਬਲ ਚੁੱਕੀ ਆ ਤੇ ਹੁਣ ਚਾਹ ਪਾਉਣੀ ਕਿੱਥੇ ਪਈ ਆ? ਚਾਹ ਪਾਉਣੀ ਆ ਪਈ ਆ ਬਾਲਟੀ ਦੇ, ਤੇ ਆ ਚਾਹ ਪਾਉਣੀ ਆ ਸਾਡੀ। ਹੁਣ ਚਾਹ ਪਾਵਾਂਗੇ ਆਪਾਂ ਤੇ ਹੁਣ ਚਾਹ ਪਾਉਣ ਲੱਗੇ ਆ। ਗਾਇਸ, ਆ ਚਾਹ ਪਾਤੀ ਆ ਤੇ ਹੁਣ ਆ ਥੋੜੀ ਜਿਹੀ ਬਚ ਗਈ ਸੀ, ਅੱਧਾ ਕੱਪ, ਤੇ ਆ ਟਰੇ ਦੇ ਵਿੱਚ ਰੱਖ ਦਿੰਨੇ ਆ। ਆ ਟਰੇ ਦੇ ਵਿੱਚ ਚਾਹ ਰੱਖ ਕੇ ਇਹਨਾਂ ਨੂੰ ਦੇ ਦਿੰਦੀ ਆ ਮੈਂ ਫਟਾਫਟ, ਚਾਹ ਲੈ ਲਓ। ਤੇ ਆ ਹੈਗਾ ਚਿਪਸ ਦਾ ਡੱਬਾ, ਤੇ ਆ ਚਿਪਸ ਦਾ ਡੱਬਾ ਆਪਾਂ ਲੈ ਕੇ ਜਾਂਦੇ ਹਾਂ ਫਟਾਫਟ ਖਾਣ ਵਾਸਤੇ, ਨਹੀਂ ਤਾਂ ਕਹਿਣਗੇ ਚਿਪਸ ਲੈ ਕੇ ਨਹੀਂ ਆਈ। ਗਾਇਸ, ਮੈਂ ਤਿਆਰ ਹੋ ਚੁੱਕੀ ਹਾਂ ਸ਼ਾਮ ਨੂੰ ਤੇ ਪਾਣੀ ਪੂਣੀ ਭਰ ਲਿਆ। ਅੱਜ ਪਾਣੀ ਜਲਦੀ ਆ ਗਿਆ ਸੀ ਤੇ ਹੁਣ ਦੇਖਦੇ ਹਾਂ ਸ਼ਾਮ ਨੂੰ ਕੀ ਬਣਾਉਣਾ, ਕੀ ਨਹੀਂ ਬਣਾਉਣਾ। ਮੇਰੇ ਹਸਬੈਂਡ ਨਹਾਉਣ ਵਾਸਤੇ ਗਏ ਹੋਏ ਆ ਵਿਚਾਰੇ, ਸਵੇਰੇ ਤੋਂ ਨਹਾਇਆ ਨਹੀਂ ਕਿ ਸਵੇਰੇ ਪਾਣੀ ਲੇਟ ਆਇਆ ਸੀ ਤਾਂ ਨਹਾਇਆ ਨਹੀਂ। ਹੁਣ ਨਹਾਉਣ ਵਾਸਤੇ ਗਏ ਆ, ਨਹਾ ਕੇ ਆਣਗੇ, ਤਸੱਲੀ ਨਾਲ ਨਹਾਣਗੇ। ਕਰਦੇ ਕੀ ਪਏ ਆ, ਤਸੱਲੀ ਨਾਲ ਨਹਾਣਗੇ ਤਾਂ ਆਣਗੇ ਫਿਰ। ਗਾਇਸ, ਮੈਂ ਨਾ ਦਾਲ ਬਣਾਉਣ ਲੱਗੀ। ਦਾਲ ਬਣਾ ਰਹੀ ਸੀ ਮੂੰਗੀ ਮਸਰੀ ਦੀ। ਆ ਦੇਖੋ, ਆਪ ਤੁਸੀਂ ਸਾਰੇ ਸੋਚ ਰਹੇ ਹੋਣੇ ਮੈਂ ਹੱਸ ਕਿਉਂ ਰਹੀ ਹਾਂ, ਕਿਉਂਕਿ ਮੇਰੇ ਹਸਬੈਂਡ ਨਾਲ ਮੇਰੀ ਲੜਾਈ ਹੋ ਗਈ ਤੇ ਮੈਂ ਵਲੌਗ ਬਣਾਉਣ ਲੱਗੀ, ਉਹ ਮੈਨੂੰ ਦੇਖ ਦੇਖ ਕੇ ਹੱਸੀ ਜਾ ਰਹੇ ਸੀ। ਉਹ ਹੱਸੀ ਜਾਂਦਾ, ਆਪਣਾ ਕੀ ਜਾਂਦਾ। ਉਹ ਤਾਂ ਮੇਰਾ ਦੂਜੇ ਨੂੰ ਨਹੀਂ ਲੜ ਪੈਂਦੇ ਆ। ਹਾਂ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗਦਾ। ਆਪ ਸਾਰੇ ਦਿਨ ਫੋਨ 'ਚ ਵੜੇ ਰਹਿਣਗੇ, ਉਹ ਕੁਝ ਦੂਜਾ ਬੰਦਾ, ਮੈਂ 5 ਮਿੰਟ ਫੋਨ ਛੂਹ ਲਿਆ ਨਾ, ਇਹਨਾਂ ਦੀ ਜਾਨ ਨਿਕਲੀ, ਮੇਰਾ ਫੋਨ ਕਿਉਂ ਛੋਇਆ, ਕਿਉਂ ਟੱਚ ਕੀਤਾ ਮੇਰਾ ਫੋਨ। ਆਹ ਸਾਰੇ ਸਵੇਰੇ 7 ਵਜੇ ਤੋਂ ਲੈ ਕੇ ਤੁਸੀਂ ਦੇਖ ਲਓ 5 ਵਜੇ ਤੱਕ ਫੋਨ ਤੇ ਲੱਗੇ ਰਹੇ ਬੰਦਾ। 5 ਵਜੇ ਉੱਠ ਕੇ ਪਾਣੀ ਭਰਿਆ, ਅਦਰਵਾਈਜ਼ ਕੋਈ ਕੰਮ ਨਹੀਂ ਕੀਤਾ। ਬੈੱਡ ਤੇ ਧਰੇ ਰਹੇ ਸਾਰੇ ਦਿਨ। ਮੈਂ ਨਹਾ ਕੇ ਹੀ ਮੈਨੂੰ ਕਹਿੰਦੇ ਇਹ ਕਰ, ਉਹ ਕਰ, ਇੱਦਾਂ ਕਰ, ਉੱਦਾਂ ਕਰ। ਇਹੋ ਜਿਹੇ ਬੰਦੇ ਦੇਖ ਲਓ ਦੁਨੀਆ 'ਚ ਹੈਗੇ ਆ ਨਮੂਨੇ। ਕੁੜੀਆਂ ਦੀ ਜਾਨ ਖਾਧੀ ਹੋਈ ਇਹੋ ਜਿਹੇ ਬੰਦਿਆਂ ਨੇ। ਮੇਰਾ ਤਾਂ ਦਿਲ ਕਰਦਾ ਕਤਲ ਹੀ ਕਰਦਾ ਹੀ ਕਰਦੇ ਦਾ। ਇੱਧਰ ਆਓ ਆ। ਗਾਇਸ, ਮੈਂ ਨਾ ਦਾਲ ਦੂਲ ਬਣਾਉਣ ਲੱਗੀ ਸੀ ਹੁਣ, ਤੇ ਮੈਂ ਦੇਖੋ ਦਾਲ ਦੂਲ ਬਣਾ ਕੇ, ਸਾਡੇ ਇੱਥੇ ਇਹ ਵੀ ਸਾਰਾ ਕੁਝ ਹੈਗਾ।
ਐਂ ਦਿਖਾ ਰਹੀ।
ਉੱਪਰ ਸਾਰਾ ਹੋ ਜਾਣਾ। ਇਹ ਮੇਰੇ ਹਸਬੈਂਡ ਖੜੇ ਨੇ, ਆ ਦੇਖ ਲਓ। ਇਹ ਦੇਖੋ ਕਿਹੜੀ ਟੀ-ਸ਼ਰਟ ਪਾਈ, ਦਿਖਾਈ ਟੀ-ਸ਼ਰਟ ਦਾ।
ਨਹੀਂ, ਉਹ ਰਹਿਣ ਦੇ ਤੂੰ, ਬਸ ਬਸ ਠੀਕ ਹੈ।
ਲੋਕਲ ਦੀ ਟੀ-ਸ਼ਰਟ। ਤੇ ਮੈਂ ਬਸ ਦਾਲ ਦੂਲ ਬਣਾਉਣ ਲੱਗੀ ਸੀ, ਦਾਲ ਬਣ ਚੁੱਕੀ ਆ ਸਾਡੀ ਤੇ ਦਾਲ ਬਣਾਉਣ ਲੱਗੀ। ਹੁਣ ਮੈਂ ਤੜਕਾ ਤੁੜਕਾ ਲਾਣਾ ਵਾ ਤੇ ਪਿਆਜ਼ ਥੱਲੋਂ ਕੱਢਣੇ ਪੈਣੇ ਆ ਤੇ ਫਿਰ ਟਮਾਟਰ ਕੱਢ ਕੇ ਫਟਾਫਟ ਕਰਨਾ ਪੈਣਾ।
ਦਾਲ ਵੀ ਐਂ ਦਿਖਾ।
ਤੇ ਦਾਲ ਮੈਂ ਤੁਹਾਨੂੰ ਦਿਖਾਣੇ ਆ। ਆ ਤਾਂ ਪਹਿਲਾਂ ਮੰਜੇ ਪਏ ਆ, ਆ ਮੰਜੇ ਪਏ ਆ। ਦੇਖੋ ਸਾਡੇ ਬਾਹਰ ਖਿੜਕੀ ਆ, ਸਾਡੇ ਦਾਲ ਵਾਲਾ ਕੁੱਕਰ ਆ, ਹੌਟ ਕੇਸ ਆ, ਚਾਹ ਵਾਲਾ ਭਾਂਡਾ ਤੇ ਬਾਹਰ ਦਿਖਾਣੇ ਨੇ। ਹਾਂ, ਬਾਹਰ ਦੇਖ ਲਓ ਸਾਡੇ, ਆਹ ਦੇਖ, ਬੱਚੇ ਆ ਰਹੇ ਨੇ। ਆ ਦੇਖੋ, ਹੁਣ ਆਟੋ 'ਚ ਬੈਠਣਗੇ, ਰਿਕਸ਼ੇ ਵਾਲਾ। ਹੁਣ ਆਟੋ 'ਚ ਬੈਠਣਗੇ, ਦੇਖੋ। ਇਹ ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ। ਦੇਖੋ ਹੁਣ ਦਿਖਦਾ ਪਿਆ, ਬੱਚੇ ਸਾਰੇ ਆਟੋ 'ਚ ਬੈਠਣ। ਤੇ ਉੱਥੇ ਡੈਡੀ ਨਹਾ ਰਹੇ ਆ। ਆ ਦੇਖ, ਆ ਗਿਆ, ਆ ਚਲੇ ਗਏ ਆ। ਤੇ ਆਟੋ 'ਚ ਬੱਚੇ ਬੈਠੇ ਹੁੰਦੇ ਸੀ, ਤੁਸੀਂ ਸਾਰਾ ਦੇਖਿਆ ਹੀ ਆ। ਤੇ ਇੱਧਰ ਸਾਡੇ ਉੱਪਰ ਦੇਖੋ, ਬਿਲਡਿੰਗ ਹਲੇ ਤੱਕ ਬਣੀ ਨਹੀਂ ਆ। ਦੇਖੋ ਸ਼ੀਸ਼ੇ ਵਾਲੀ ਜਿਹੜੀ ਬਣਨੀ ਸੀ, ਉਹ ਬਣੀ ਨਹੀਂ ਹਲੇ। ਹੁਣ ਅਸੀਂ ਚੱਲੇ ਆ ਫੋਟੋ ਖਿਚਾਉਣ। ਮੈਂ ਫੋਟੋ ਖਿਚਾਉਣ ਜਾ ਰਹੀ ਹਾਂ ਤੇ ਬਸ ਫੋਟੋ ਖਿਚਾਉਣ ਤੋਂ ਬਾਅਦ ਫਿਰ ਆਵਾਂਗੇ ਆਪਾਂ। ਪਾਸਪੋਰਟ ਸਾਈਜ਼ ਫੋਟੋ ਖਿਚਾਉਣੀ ਹੈ। ਤੇ ਆ ਦੇਖ ਸਾਡੇ ਗਲੀ। ਆ ਦੇਖੋ ਸਾਡੇ ਇੱਥੇ ਕਿੱਦਾਂ ਦਾ ਹੈ ਸਾਰਾ। ਆ ਦੇਖ।
ਕੀ ਹੈ?
ਉਹ ਰਿਕਸ਼ਾ ਭੱਗੀ, ਰਿਕਸ਼ਾ ਭੱਜੀ ਜਾਂਦੀ ਹੈ, ਰਿਕਸ਼ਾ ਭੱਜੀ ਜਾਂਦੀ ਹੈ। ਆ ਦੇਖ, ਉਧਰ ਅੰਕਲ ਠੀਕ ਕਰ ਰਿਹਾ ਹੋਣਾ ਰਿਕਸ਼ਾ। ਭੱਜੀ ਜਾਂਦੀ ਹੈ ਰਿਕਸ਼ਾ। ਤੇ ਫੋਟੋ ਵਾਲਾ ਕਿੱਥੇ ਹੈ? ਆ ਦੇਖੋ ਕਿੰਨਾ ਇੱਥੇ ਸਾਰੇ ਮਾਰਕੀਟ ਹੈ ਇੱਧਰ। ਆ ਦੇਖ।
ਬਸ ਦੁਕਾਨ ਤਾਂ ਆਹੀ ਆ, ਲੱਗ ਗਈ ਆ।
ਆ ਗਈ ਦੁਕਾਨ। ਚਲੋ।
ਆ ਗਈ ਦੁਕਾਨ।
ਆ ਗਈ ਆ ਦੁਕਾਨ, ਆ ਦੇਖ। ਹੁਣ ਆਪਾਂ ਇੱਥੋਂ ਫੋਟੋ ਖਿਚਾਈਆਂ ਸੀ। ਆ ਦੇਖੋ, ਆ ਬੋਰਡ ਲੱਗਿਆ, ਇਹ ਦੂਜਾ ਵੀ ਹੈਗਾ ਇੱਥੇ। ਤੇ ਅਸੀਂ ਇੱਥੋਂ ਫੋਟੋਆਂ ਖਿਚਾਈਆਂ ਸੀ। ਆ ਦੇਖੋ, ਇੰਨੀ ਗਰਮ ਹਵਾ ਚੱਲਦੀ ਹੈ ਭਾਈ ਸਾਹਿਬ, ਇੰਨੀ ਗਰਮ ਹਵਾ। ਆ ਇੱਥੇ ਸਾਰੀ ਮਾਰਕੀਟ ਹੈ। ਆ ਦੇਖ ਕਿੰਨਾ ਕੁ ਰਸ਼। ਹੁਣੇ ਦੇਖੋ ਸ਼ਾਮ ਹੋਣਾ, ਫਿਰ ਰਸ਼ ਹੋਊਗਾ। ਹੁਣ ਅਸੀਂ ਘਰੇ ਜਾ ਰਹੇ ਹਾਂ। ਕਹਿੰਦੇ ਸ਼ਾਮ ਨੂੰ ਅੱਧੇ ਘੰਟੇ ਤੱਕ ਮਿਲ ਜੂਗੀ, ਪਰ ਅਸੀਂ ਸ਼ਾਮ ਨੂੰ 7 ਵਜੇ ਆਵਾਂਗੇ ਫੋਟੋ ਲੈਣ। ਤੇ ਅਸੀਂ ਫੋਟੋ
ਅੱਧੇ ਘੰਟੇ ਤੱਕ ਕਹਿੰਦੇ ਨੇ ਕਿ ਅੱਧੇ ਘੰਟੇ ਤੱਕ ਦੇ ਦਾਂਗੇ।
ਹਾਂ, ਪਰ 7 ਵਜੇ ਮਿਲਣ।
ਇਹ ਵੀ ਬਹੁਤ ਠੀਕ ਆ, ਨਹੀਂ ਤੇ ਇਹ ਪਹਿਲਾਂ ਦਿੰਦੇ ਹੁੰਦੇ ਸੀਗੇ, ਇੱਕ ਦਿਨ ਪਾ ਕੇ ਦਿੰਦੇ ਸੀਗੇ।
ਹਾਂ, 7 ਵਜੇ ਤੱਕ। ਗਾਇਸ, ਹੁਣ ਅਸੀਂ ਘਰ ਪਹੁੰਚਣ ਵਾਲੇ ਆ। ਦੇਖੋ ਡੌਗ ਇੱਥੇ ਲੇਟਿਆ ਹੋਇਆ। ਆ ਦੇਖੋ ਗਲੀਆਂ ਕਿੱਦਾਂ ਦੀਆਂ ਨੇ। ਆ ਦੇਖੋ।
The way, melodies we haven't played.
ਆਪਣੀ ਗਲੀ ਵਾਲੇ ਮੋੜ ਪਹੁੰਚ ਜਾਵਾਂਗੇ। ਹੁਣ ਸਾਡੀ ਗਲੀ ਆ ਗਈ ਆ, ਅਸੀਂ ਪਹੁੰਚ ਗਏ ਆ ਘਰੇ। ਹੁਣ ਆਉਣ ਵਾਲਾ ਹੈ ਸਾਡਾ ਘਰ। ਆ ਦੇਖੋ, ਸਾਡੇ ਇੱਥੇ ਕੰਮ ਚੱਲਦਾ ਪਿਆ। ਇਹ ਆ ਗਿਆ ਸਾਡਾ ਘਰ। ਹੁਣ ਅਸੀਂ ਅੰਦਰ ਜਾਵਾਂਗੇ ਤੇ ਬਸ ਹੁਣ ਜਾ ਕੇ ਦਾਲ ਨੂੰ ਤੜਕਾ ਲਾਣਾ। ਸਾਡਾ ਬਾਹਰ ਬੈਕਗ੍ਰਾਉਂਡ ਦੇਖੋ ਕਿਹੋ ਜਿਹਾ। ਅਸੀਂ ਆ ਚੁੱਕੇ ਆ ਘਰੇ ਤੇ ਘਰੇ ਆ ਚੁੱਕੇ ਆ ਤੇ ਮੇਰੇ ਹਸਬੰਡ ਨੇ ਮੋਟਰਸਾਈਕਲ ਅੰਦਰ ਰੱਖ ਲਈ ਆ ਤੇ ਆ ਗਏ ਆ। ਇੱਧਰ ਦੇਖੋ, ਮੋਟਰਸਾਈਕਲ ਠੀਕ ਕਰਦੇ ਪਏ ਆ। ਗਾਇਸ, ਮੈਂ ਨਾ ਦੇਖੋ ਆਟਾ ਗੁੰਨਣ ਲੱਗੀ ਸੀ। ਆਟਾ ਗੁੰਨ ਕੇ ਭਾਂਡੇ ਧੋ ਕੇ ਆ ਗਈ, ਆਟਾ ਗੁੰਨਣ ਲੱਗੀ, ਰੋਟੀ ਲਾ ਦੇਣੀ ਫਟਾਫਟ। ਤੇ ਆਟਾ ਗੁੰਨ ਕੇ ਬਸ ਰੋਟੀਆਂ ਲਾਉਣੀਆਂ। ਤੇ ਅਸੀਂ ਗਏ ਸੀ ਫੋਟੋ ਖਿਚਾਉਣ, ਦੱਸਿਆ ਸੀ ਨਾ ਤੁਹਾਨੂੰ। ਤੇ ਅਸੀਂ ਨਾ ਫੋਟੋ ਲੈ ਆਏ, ਫੋਟੋ ਬਹੁਤ ਸੋਹਣੀ ਆਈ ਆ। ਮੈਂ ਦੇਖ ਲਈ ਆ ਫੋਟੋ, ਮੈਨੂੰ ਬਹੁਤ ਸੋਹਣੀ ਲੱਗੀ ਤੇ ਫੋਟੋ ਆ ਗਈ ਆ ਘਰੇ। ਬੈਂਕ ਅਕਾਊਂਟ ਦਾ ਕੰਮ ਕਰਾਉਣਾ ਸੀ ਥੋੜ੍ਹਾ ਜਿਹਾ, ਮੇਰਾ ਹੈਗਾ ਨਹੀਂ ਅਕਾਊਂਟ, ਮੈਂ ਖੁਲਾਉਣਾ ਵਾ। ਤੇ ਆਟਾ ਊਟਾ ਗੁੰਨ ਕੇ ਫਟਾਫਟ ਰੋਟੀ ਬਣਾ ਲਾਂਗੇ। ਤੇ ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਨਹੀਂ ਤਾਂ ਮੈਂ ਗੁੱਸਾ ਕਰ ਦੂੰਗੀ ਤੁਹਾਡੇ ਸਾਰਿਆਂ ਨਾਲ। ਤੇ ਪਲੀਜ਼ ਵੀਡੀਓ ਦੇਖਿਆ ਕਰੋ ਪੂਰੀ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਲਦੀ ਜਲਦੀ ਟਰਾਈ ਕਰਾ ਦਿਓ।
ਜਲਦੀ ਜਲਦੀ ਕਰ ਦਿਓ ਨਾ, ਜਲਦੀ ਜਲਦੀ, ਤੁਸੀਂ ਜਲਦੀ ਜਲਦੀ ਕਰ ਦਿਓ। ਵੀਡੀਓ ਨੂੰ ਜਿੰਨਾ ਕੁ ਜ਼ਿਆਦਾ ਸ਼ੇਅਰ ਹੋ ਸਕੇ, ਲਾਈਕ ਹੋ ਸਕੇ, ਜਿੰਨਾ ਕੁ ਕਰ ਦੋਗੇ ਉਨਾ ਕੁ ਵਧੀਆ।
ਹਾਂ, ਜਲਦੀ ਜਲਦੀ ਕਰ ਦਿਓ।
ਰਿਕੁਐਸਟ ਹੀ ਹੈ ਕਿ ਪਰ ਜਲਦੀ ਕਰ ਦਿਓ ਬਸ ਥੋੜ੍ਹਾ ਜਿਹਾ।
ਹਾਂ, ਤੇ ਸਾਡੇ ਡੈਡੀ ਕੰਮ ਤੋਂ ਹਟ ਜਾਣ, ਸਾਰੇ ਦਿਨ ਧੁੱਪ 'ਚ ਲੱਗੇ ਰਹਿੰਦੇ, ਤੁਹਾਨੂੰ ਪਤਾ ਨਾ।
ਤੇ ਦੂਸਰੀ ਇੱਕ ਗੱਲ ਹੋਰ ਕਿ ਅਸੀਂ ਇੱਕ ਆਪਣਾ ਫਿਰ ਫੋਨ ਲੈ ਲਈਏ ਬਸ ਵਧੀਆ ਜਿਹਾ।
ਫੋਨ ਲੈ ਲਾਂਗੇ ਬਸ, ਸਾਨੂੰ ਫੋਨ ਹੀ ਹੈਗਾ ਜ਼ਿਆਦਾ ਤੇ ਫੋਨ ਹੋਵੇ ਸਾਡੇ ਕੋਲ।
ਫੋਨ ਤੇ ਇੱਕ ਬਸ ਪਾਪਾ ਹੋ ਜਾਣ, ਪਾਪਾ ਦਾ ਸਭ ਕੁਝ ਠੀਕ ਹੋ ਜੇ ਤੇ ਬਸ ਹੋਰ ਕੁਝ ਨਹੀਂ ਚਾਹੀਦਾ ਹੈਗਾ ਸਾਨੂੰ। ਬਸ ਇੰਨੀ ਕੁ ਜੀ, ਇੰਨਾ ਕੁ ਕਰ ਦਿਓ ਸਾਡਾ ਕੰਮ, ਉਸ ਤੋਂ ਬਾਅਦ ਚਾਹੇ ਕੁਝ ਵੀ ਨਾ ਕਰਿਓ।
ਤੁਹਾਡਾ ਅਹਿਸਾਨ ਹੋ ਜਾਊਗਾ ਤੁਹਾਡਾ। ਬਾਏ।